ਕੈਨੇਡਾ ਦੇ ਵਿੱਚ ਕਾਰ ਚੋਰੀ ਦੀਆਂ ਘਟਨਾਵਾਂ ਇੱਕ ਬਹੁਤ ਵੱਡਾ ਮੁੱਦਾ ਬਣੀਆਂ ਹੋਈਆਂ ਨੇ, ਜਿਸ ਨੂੰ ਰੋਕਣ ਦੇ ਲਈ ਬੇਸ਼ੱਕ ਗਵਰਨਮੈਂਟ ਪੱਧਰ ਤੇ ਕਦਮ ਚੁੱਕੇ ਜਾ ਰਹੇ ਨੇ, ਪਰ ਫਿਲਹਾਲ ਵੀ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। Insurance ਬਿਊਰੋ ਆਫ ਕੈਨੇਡਾ ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਆਟੋ ਚੋਰੀ ਦੇ ਨਾਲ ਇੰਸ਼ੋਰੈਂਸ ਕਲੇਮ ਦੇ ਦਾਅਵੇ 1.5 ਬਿਲੀਅਨ ਡਾਲਰ ਤੱਕ ਪਹੁੰਚ ਗਏ ਨੇ, ਜੋ ਕਿ ਅੱਜ ਤੱਕ ਕੈਨੇਡੀਅਨ ਹਿਸਟਰੀ ਦੇ ਵਿੱਚ ਆਲ ਟਾਈਮ ਰਿਕਾਰਡ ਉੱਪਰ ਨੇ। ਇਹ 2018 ਤੇ 2020 ਦੀ ਔਸਤ ਨਾਲੋਂ 3 ਗੁਣਾ ਵੱਧ ਹੈ ਤੇ 2018 ਨਾਲੋਂ ਇਸ ਵਿੱਚ 254% ਦਾ ਵਾਧਾ ਹੋਇਆ ਹੈ। ਹੁਣ ਤੱਕ ਲਗਭਗ 50,000 ਆਟੋ ਚੋਰੀ ਦੇ ਕਲੇਮਜ਼ ਇੰਸ਼ੋਰੈਂਸ ਕੰਪਨੀਆਂ ਦੇ ਕੋਲੇ ਪਹੁੰਚ ਚੁੱਕੇ ਨੇ। ਓਂਟਾਰੀਓ ਦੇ ਵਿੱਚ ਅੰਕੜਾ ਹੋਰ ਵੀ ਮਾੜਾ ਹੈ। ਸੂਬੇ ਦੇ ਵਿੱਚ ਆਟੋ ਚੋਰੀ ਦੇ ਦਾਅਵਿਆਂ ਦੇ 524% ਦਾ ਵਾਧਾ ਦੇਖਣ ਨੂੰ ਮਿਲ ਰਿਹਾ। ਟੋਰਾਂਟੋ ਪੁਲਿਸ ਦੇ ਵੱਲੋਂ ਵੀ ਬੇਸ਼ੱਕ ਲੋਕਾਂ ਨੂੰ ਕਾਰ ਚੋਰੀ ਤੋਂ ਬਚਣ ਦੇ ਲਈ ਕਈ ਦੇਸੀ ਤਰੀਕੇ ਅਪਣਾਉਣ ਦੀ ਸਲਾਹ ਵੀ ਦਿੱਤੀ ਗਈ ਹੈ, ਪਰ ਕਾਰ ਜੈਕਿੰਗ ਵੀ 2 ਗੁਣਾ ਵੱਧ ਗਈ ਹੈ, ਜਿਸ ਦੇ ਬਾਅਦ ਇਹ ਮੁੱਦਾ ਸਿਆਸੀ ਤੌਰ ਤੇ ਵੀ ਚਰਚਾ ਦੇ ਵਿੱਚ ਬਣਿਆ ਹੋਇਆ ਹੈ। Conservative ਪਾਰਟੀ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ IBC ਨੇ ਅੰਦਾਜ਼ਾ ਲਗਾਇਆ ਹੈ ਕਿ ਇਸ ਵਧੀਆਂ ਹੋਈਆਂ ਚੋਰੀਆਂ ਦੇ ਨਾਲ ਓਂਟਾਰੀਓ ਵਾਸੀਆਂ ਨੂੰ ਇੰਸ਼ੋਰੈਂਸ ਦੇ ਲਈ $130 ਵਾਧੂ ਤਾਰਨੇ ਪੈਣਗੇ ਅਤੇ ਅਗਲੇ ਸਾਲ ਇਸ ਵਿੱਚ ਹੋਰ ਵਾਧਾ ਵੀ ਹੋ ਸਕਦਾ ਹੈ। Conservative ਪਾਰਟੀ ਦਾ ਮੰਨਣਾ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਕਾਨੂੰਨਾਂ 'ਚ ਢਿੱਲ ਦਿੱਤੀ ਗਈ ਹੈ, ਜਿਸ 'ਚ ਕੈਚ ਐਂਡ ਰਿਲੀਜ਼ ਬਿੱਲ C75, ਜੋ ਕਿ ਕਿਸੇ ਅਪਰਾਧੀ ਨੂੰ ਗ੍ਰਿਫਤਾਰੀ ਦੇ ਕੁਝ ਘੰਟਿਆਂ ਦੇ ਬਾਅਦ ਜ਼ਮਾਨਤ ਉੱਤੇ ਰਿਹਾ ਕਰਨ ਦੀ ਇਜਾਜ਼ਤ ਦਿੰਦਾ ਹੈ। ਇਸ ਤਰ੍ਹਾਂ ਚੋਰ ਤੁਰੰਤ ਦੁਬਾਰਾ ਜੇਲ੍ਹ ਚੋਂ ਬਾਹਰ ਆ ਕੇ ਅਪਰਾਧ 'ਚ ਸ਼ਾਮਲ ਹੋ ਜਾਂਦੇ ਨੇ। ਇਸ ਤੋਂ ਇਲਾਵਾ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਵੀ ਬਿੱਲ C5, ਜੋ ਕਿ ਅਪਰਾਧੀਆਂ ਲਈ ਘਰ ਦੇ ਵਿੱਚ ਨਜ਼ਰਬੰਦੀ ਦੀ ਆਗਿਆ ਦਿੰਦਾ ਹੈ, ਇਸ ਦਾ ਮਤਲਬ ਹੈ ਕਿ ਉਹ ਜਲਦੀ ਬਾਹਰ ਨਿਕਲ ਕੇ ਤੁਰੰਤ ਸੜਕਾਂ ਤੇ ਆ ਸਕਦੇ ਨੇ, ਜਿਨ੍ਹਾਂ ਸਿੱਧੇ ਰੂਪ ਦੇ ਵਿੱਚ ਸਰਕਾਰ ਨੂੰ ਇਸ ਦੇ ਲਈ ਦੋਸ਼ੀ ਦੱਸਿਆ ਹੈ। ਇਸ ਦੇ ਮੱਦੇਨਜ਼ਰ Conservative ਪਾਰਟੀ ਦੇ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਬਿੱਲ ਵੀ ਪੇਸ਼ ਕੀਤਾ ਗਿਆ, ਜੋ ਕਿ 3 ਵਾਰ ਮੋਟਰ ਵਹੀਕਲ ਚੋਰੀ ਕਰਨ ਵਾਲਿਆਂ ਲਈ ਘੱਟੋ-ਘੱਟ 3 ਸਾਲ ਦੀ ਸਜ਼ਾ ਲਾਜ਼ਮੀ ਕਰਨ ਦੇ ਲਈ ਕੰਮਕਾਜ ਕਰੇਗਾ। ਇਸ ਦਾ ਸਮਰਥਨ ਕਿਸੇ ਵੱਲੋਂ ਕੀਤਾ ਜਾਂਦਾ ਕਿ ਨਹੀਂ, ਇਹ ਆਉਣ ਵਾਲੇ ਸਮੇਂ 'ਚ ਦੇਖਿਆ ਜਾਏਗਾ। ਪਰ ਲੰਮੇ ਸਮੇਂ ਤੋਂ ਇਹ ਚਰਚਾ ਕੈਨੇਡਾ ਦੇ ਵਿੱਚ ਚੱਲ ਰਹੀ ਹੈ ਕਿ ਕੈਨੇਡਾ ਦੇ ਵਿੱਚੋਂ ਕਾਰਾਂ ਚੋਰੀ ਕਰਕੇ ਮੌਂਟਰੀਅਲ ਪੋਰਟ ਦੇ ਰਾਹੀਂ ਗਲਫ ਕੰਟਰੀਆਂ ਅਤੇ ਅਫਰੀਕਾ ਦੇ ਵਿੱਚ ਭੇਜੀਆਂ ਜਾਂਦੀਆਂ ਨੇ, ਜਿੱਥੇ ਕਿ ਇਹ ਮਹਿੰਗੇ ਭਾਅ ਤੇ ਵਿਕਦੀਆਂ ਨੇ। ਬੇਸ਼ੱਕ ਬਹੁਤ ਸਾਰੇ ਕੰਟੇਨਰਸ ਦੇ ਵਿੱਚ ਕਾਰਾਂ ਜ਼ਬਤ ਵੀ ਕੀਤੀਆਂ ਗਈਆਂ, ਪਰ ਜਿੰਨੀਆਂ ਚੋਰੀ ਹੋ ਰਹੀਆਂ ਨੇ ਉਸ ਦੇ ਮੁਕਾਬਲੇ ਜ਼ਬਤ ਕੀਤੀਆਂ ਕਾਰਾਂ ਦਾ ਨੰਬਰ ਬਹੁਤ ਘੱਟ ਹੈ। ਇਸ ਦੇ ਚਲਦਿਆਂ ਲੋਕ ਜਿੱਥੇ ਪਰੇਸ਼ਾਨ ਨੇ, ਉੱਥੇ ਹੀ ਨਾਲੋਂ ਨਾਲ ਸਰਕਾਰਾਂ ਦੇ ਵੱਲੋਂ ਫੰਡਿੰਗ ਦੀ ਅਨਾਉਂਸਮੈਂਟ ਕੀਤੀ ਗਈ। ਫੈਡਰਲ ਸਰਕਾਰ ਨੇ ਇੱਕ ਨੈਸ਼ਨਲ ਪੱਧਰ ਦੀ ਸਮਿਟ ਵੀ ਕਰਵਾਈ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਵੀ, ਖਾਸ ਕਰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਮਿਲੀਅਨਸ ਆਫ ਡਾਲਰ ਦੇ ਫੰਡ ਐਲਾਨੇ, ਟਾਸਕ ਫੋਰਸ ਬਣਾਈ, ਪਰ ਇਸ ਦੇ ਬਾਵਜੂਦ ਵੀ ਕਾਰਾਂ ਦੀ ਚੋਰੀ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿਸ ਦੇ ਬਾਅਦ ਲੋਕਾਂ ਨੂੰ ਦੇਸੀ ਤਰੀਕਿਆਂ ਦੇ ਨਾਲ ਕਾਰਾਂ ਚੋਰੀ ਰੋਕਣ ਦੀ ਸਲਾਹ ਦਿੱਤੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।